ਮਹਾਰਾਣੀ ਨੂੰ ਕੱਲ ਦਾ ਕਿਹਾ ਹੋਇਆ ਸੀ ਵੀ ਭਾਈ ਮੇਰੇ ਧੀ ਜਮਾਈ ਨੇ ਆਉਣਾ ਹੈ ਪਰ ਮਹਾਰਾਣੀ ਤਾਂ ਉੱਠਿਆ 12 ਵਜੇ ਉਹ ਭਵੇਂ ਸਿਰ ਤੇ ਆ ਕੇ ਖੜ ਜਾਣ ਹਜੇ ਤਾਂ ਕੋਲ ਦਾਲ ਪਾਣੀ ਨਹੀਂ ਤਿਆਰ ਹੋਇਆ ਨਹੀਂ ਨਹੀਂ ਮੰਮੀ ਜੀ ਉੱਠ ਤਾਂ ਮੈਂ ਛੇਤੀ ਗਈ ਸੀਗੀ ਬਸ ਥੋੜੇ ਕੱਪੜੇ ਧੋਣ ਲੱਗ ਗਈ ਕਾਫੀ ਸਾਰੇ ਪਏ ਹੋਏ ਸੀਗੇ ਤਾਂ ਕਰਕੇ ਟਾਈਮ ਲੱਗ ਗਿਆ ਲੱਗਦੀ ਕੱਪੜਿਆਂ ਦੀ ਸੱਚ ਕਿਉਂ ਨਹੀਂ ਬੋਲਦੀ ਵੀ ਇਸ ਘਰ ਚ ਮੇਰੀ ਧੀ ਨੂੰ ਦੇਖ ਕੇ ਰਾਜ਼ੀ ਨਹੀਂ ਕੱਲੀ ਪ੍ਰਧਾਨ ਚਾਹੀਦੀ ਐ ਤੂੰ ਨਹੀਂ ਨਹੀਂ ਮੰਮੀ ਜੀ ਬਸ ਉਹ ਦੇਖ ਤਾਂ ਸਹੀ ਕੌਣ ਆਇਆ ਹਾਏ ਨੀ ਮੈਂ ਮਰ ਜਾ ਮੇਰੇ ਪੁੱਤ ਆ ਗਏ ਸਤਿ ਸ਼੍ਰੀ ਅਕਾਲੀ ਤਾਂ ਸਤਿ ਸ਼੍ਰੀਕਾਲ ਮੈਂ ਤਾਂ ਟੜਕੇ ਦੀ ਡਿੱਕੀ ਆਣੀ ਆ ਵੀ ਕਦੋਂ ਕਾਏ ਕਦੋਂ ਕਾਏ ਤੁਸੀਂ ਲੇਟ ਹੀ ਬੜਾ ਹੋ ਗਏ ਮੈਂ ਤਾਂ ਟੜਕੇ ਦੀ ਡਿੱਕੀ ਜਾਂਦੀ ਸੀ ਪੁੱਤ ਆ ਜਾ ਪਹਿਲਾਂ ਚਾਹ ਪਾਣੀ ਪੀ ਲੋ ਫਿਰ ਰੋਟੀ ਖਾ ਲੋ ਰੋਟੀ ਤਿਆਰ ਆ ਮੰਮੀ ਹਸਤਾਨ ਪਹਿਲਾਂ ਰੋਟੀ ਖਾਵਾਂਗੇ ਅਸੀਂ ਸਵੇਰ ਦਾ ਕੁਝ ਵੀ ਨਹੀਂ ਖਾ ਕੇ ਮੈਨੂੰ ਤਾਂ ਚਾਹੀਏ ਨਾ ਸੇ ਆਪਦੀ ਮਾਂ ਨਾਲ ਮਿਲਦਾ ਵਧੀਆ ਕੀਤਾ ਪੁੱਤ ਰੋਟੀ ਨਹੀਂ ਖਾ ਕੇ ਸੋਡੇ ਪਸੰਦ ਦੇ ਭਗਵਾਨ ਬਣਾਏ ਹੋਏ ਆ ਸਤਿ ਸ਼੍ਰੀ ਅਕਾਲ ਬਾਜੀ ਸਤਿ ਸ਼੍ਰੀ ਅਕਾਲ ਦੀਦੀ ਸਤਿ ਸ਼੍ਰੀ ਅਕਾਲ ਕੀ ਗੱਲ ਦੀਦੀ ਬੜੇ ਦਿਨਾਂ ਬਾਅਦ ਆਏ ਹੋ ਅਸੀਂ ਤਾਂ ਬੜੇ ਦਿਨਾਂ ਬਾਅਦ ਆਇਆ ਪਰ ਤੂੰ ਤਾਂ ਖੁਸ਼ੀ ਹੁੰਦੀ ਹੋਵੇਂਗੀ ਵੀ ਆਉਂਦੇ ਨਹੀਂ ਐਵੇਂ ਕੰਮ ਕਰਨਾ ਪਊਗਾ ਰੋਟੀ ਟੁੱਕ ਬਣਾਉਣਾ ਪਊਗਾ ਮਾਪਿਆਂ ਦੀ ਕੱਲੀ ਕੱਲੀ ਧੀ ਜੋ ਹੈ ਬੜੇ ਲਾਡਾਂ ਨਾਲ ਪਾਲੀ ਹੋਏਗੀ ਨਹੀਂ ਨਹੀਂ ਦੀਦੀ ਕੰਮ ਤਾਂ ਆਪਣਾ ਕਰਮ ਹੁੰਦਾ ਜਿੰਨਾ ਕਰ ਲੋ ਓਨਾ ਚੰਗਾ ਨਾਲੇ ਸਿਹਤ ਨਿਰੋਗ ਰਹਿੰਦੀ ਐ ਬੱਸ ਕਰ ਬੀਰ ਬੱਸ ਕਰ ਆ ਮਿੱਠੀਆਂ ਗੱਲਾਂ ਮਾਰਨ ਨੂੰ ਰਹਿਣ ਦੇ ਠਾਉਂ ਦੀ ਤਾਂ ਤੈਨੂੰ ਸਹਰਾਣੇ ਖੜਕਿਆਂ ਕੱਲ ਦਾ ਕਿਹਾ ਹੋਇਆ ਸੀ 12 ਵਜਾ ਤੇ ਚੱਲ ਮੰਮੀ ਕਿਉਂ ਇਹਦੇ ਨਾਲ ਮੱਥਾ ਮਾਰਦੀਆਂ ਐਵੇਂ ਆਪਣਾ ਮੂਡ ਖਰਾਬ ਹੋਊਗਾ ਤੂੰ ਇਹ ਦੱਸ ਜੱਗੀ ਵੀਰਾ ਕਿੱਥੇ ਆ ਪੁੱਤ ਜੱਗੀ ਖੇਤ ਨੂੰ ਗਿਆ ਹੋਇਆ ਆ ਜਾਂਦਾ ਕੋਈ ਗੱਲ ਨਹੀਂ ਤੁਸੀਂ ਬੈਠੋ ਆਜਾ ਹਾਈ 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 ਕੁੜੇ ਕੀ ਲੋੜਾ ਨਾ ਤੇਰੇ ਸਿਰ ਤੇ ਚੁੰਨੀ ਨਾ ਕੋਈ ਸੂਟ ਨੀ ਜਿਹੜਾ ਸਾਡੇ ਖਾਨਦਾਨ ਚ ਅਜ ਤੱਕ ਕਰਨੀ ਕਿਸੇ ਨੇ ਪਾਇਆ ਤੂੰ ਨਵੇਂ ਰਵਾਜ ਤੋੜ ਲਿਆ ਪਰ ਮੰਮੀ ਜੀ ਮੈਂ ਤਾਂ ਸਿਰਫ ਜਿੰਟੋ ਪਾਇਆ ਉਹ ਵੀ ਘਰ ਦੇ ਅੰਦਰ ਹੀ ਪਾਇਆ ਮੈਂ ਤਾਂ ਆ ਕੇ ਬਾਹਰ ਵੀ ਨਹੀਂ ਗਈ ਐ ਬਸ ਕਰ ਚੁੱਪ ਕਰ ਜਾ ਜੇ ਕਿਸੇ ਨੇ ਆਂਡਗ ਮਾਰਚ ਦੇਖ ਲਿਆ ਮੇਰੀ ਕੀ ਇੱਜ਼ਤ ਰਹੇ ਜੂ ਮੇਰੇ ਤਾਂ ਮਰਨ ਹੋ ਜੂ ਨਾ ਕੰਜਰ ਰੋਕਦਾ ਐ ਐਹੇ ਦਾ ਕੁਝ ਪਉਣ ਤੋਂ ਲੈ ਆ ਆ ਗਿਆ ਤੀਨੀ ਦਾ ਚਮਚਾ ਮਾਂ ਟੀ ਕੀ ਗੱਲ ਹੋ ਗਈ ਜੀਨ ਟੌਪੇ ਪਾਇਆ ਉਹਨੇ ਅੱਜ ਕੱਲ ਕੁੜੀਆਂ ਆਮ ਪਾਉਂਦੀਆਂ ਨੇ ਆਪਣੇ ਘਰ 'ਚ ਨਹੀਂ ਚੱਲਦਾ ਇਹ ਹਜਾ ਇਹਨੂੰ ਕਹਿ ਬਦਲ ਕੇ ਆਉਂਗੇ ਕੱਪੜੇ ਇਹ ਕੋਈ ਗੱਲ ਨਹੀਂ ਜੀ ਮੈਂ ਕੱਪੜੇ ਬਦਲ ਕਿਉਂਨੀ ਆ ਸੂਟ ਹੀ ਪਾ ਲੈਣੀ ਆ ਬੱਟੀ ਹੇ ਮਾਂ ਮਾ ਲੈਣੀ ਮਾਂ ਚੰਗੀਆਂ ਗੱਲਾਂ ਨੇ ਇਹ ਜੀਨ ਟੌਪ ਕੁੜੀਆਂ ਅੱਜ ਕੱਲ ਆਮ ਪਾਉਂਦੀਆਂ ਨੇ ਇਹ 'ਚ ਗੁੱਸੇ ਹੋਣ ਵਾਲੀ ਗੱਲ ਨਹੀਂ ਹੈਗੀ ਕੋਈ ਤੂੰ ਕਾ ਤੋ ਐਵੇਂ ਗੁੱਸੇ 'ਚ ਬੋਲਦੀਆਂ ਉਹਨੂੰ ਆਪਣੇ ਘਰ ਤੇ ਨਹੀਂ ਚੱਲਦਾ ਭਾਈ ਇਹੋ ਜਿਹਾ ਕੁਸਾ ਤੈਨੂੰ ਤਾਂ ਕਹਿਣੀ ਮਾੜਾ ਬੱਸ ਹਾਂ ਹੈਲੋ ਮਾਂ ਅੱਜ ਤਾਂ ਨਾ ਹਾਦੀ ਹੋ ਗਈ ਕਿਉਂ ਕੀ ਗੱਲ ਹੋ ਗਈ ਪੁੱਤ ਮਮੀ ਸਾਡੀ ਬੁੜੀ ਅੱਜ ਕਹਿੰਦੀ ਨਾ ਪਕੌੜੇ ਬਣਾ ਦੇ ਮੈਂ ਬਣਾ ਲੇ ਗਲਤੀ ਨਾਲ ਤੇਰ ਗਏ ਗਿਆ ਫਰਸ਼ ਤੇ ਮੈਨੂੰ ਕਹਿੰਦੀ ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ ਵੀ ਕਿਵੇਂ ਕੜਾਈ ਚੱਕੀ ਦੀ ਹੁੰਦੀ ਆ ਤੇਰੀ ਮਾਂ ਨੇ ਤੈਨੂੰ ਕੁਝ ਸਿਖਾ ਕੇ ਵੀ ਭੇਜਿਆ ਕਿ ਆਈ ਫਾਹਾ ਵੜਤਾ ਤੇਰਾ ਉਹਨੇ ਲੈ ਦੱਸ ਐਡੀ ਹਿੰਮਤ ਉਹਦੀ ਠੰਡ 'ਚ ਨਹੀਂ ਵੀ ਹੱਥ ਕੰਮ ਕਰਦੇ ਫਿਰ ਕਿੱਡੀ ਕ ਗੱਲ ਹੋਊਗੀ ਐਡੀ ਵੀ ਕੀ ਅੱਗ ਲੱਗੀ ਉਹਦੇ ਬੁੱਢੜ ਦੇ ਮੈਨੂੰ ਵੀ ਵਿੱਚ ਖਿੱਚ ਦਿਆ ਫਾਹੇ ਲੈਣੀ ਹਾਂ ਮਾਂ ਇਹ ਬਹੁਤ ਤੰਗ ਕਰਨ ਲੱਗੀ ਦਿਨੋ ਦਿਨ ਹੁਣ ਮੈਨੂੰ ਨਹੀਂ ਤਾਂ ਪਰੇ ਫਾਹਾ ਵੜ ਅੱਡ ਘਾਰੇ ਨੂੰ ਆਪੇ ਚੱਕੀ ਜਾ ਗਰ ਬੈਠੀ ਕੰਧਾਂ ਘਣੀ ਉਹ ਮਾਂ ਕਾ ਨੂੰ ਤੁਮਨਿੰਦਰ ਨੂੰ ਸਹਦੀ ਦਈ ਜੰਨੀ ਆ ਚਾਂਬਲ ਜੂਗੀ ਉਹ ਕੰਮ ਕਰਕੇ ਤਾਂ ਪਹਿਲੀ ਨਹੀਂ ਰਾਜੀ ਹੈਗੀ ਉਹ ਨਾਲੇ ਉਹਨਾਂ ਦੇ ਕਿਹੜਾ ਕੋਈ ਲੰਬ ਚੜਾਓ ਆ ਕੱਲੀ ਸਾਸੇ ਆ ਕਰੇ ਉਹੀ ਨਹੀਂ ਉਹ ਤੋਂ ਸਾਂਭੀ ਜਾਂਦੀ ਹੈਗੀ ਉਸੇ ਤੋਂ ਤੂੰ ਅੱਡ ਹੋਣ ਨੂੰ ਕਹੀ ਜਾਂਦੀ ਏ ਉਹਨੂੰ ਖੋਲਣਾ ਕੀ ਆ ਪੁੱਤੇ ਨੇ ਆਖੇ ਇੰਨੀ ਸਹੈਦੀ ਨਾ ਦੇ ਕੁੜੀ ਵਿਗੜ ਜੂਗੀ ਆਪਦੀ ਤਾਂ ਇਹ ਤੋਂ ਸਾਂਭੀ ਨਹੀਂ ਜਾਂਦੀ ਜਿਹੜੀ ਨਿੱਟਾ ਇਹਨਾਂ ਨੁਕਸਾਨ ਕਰਦੀ ਆ ਮੈਨੂੰ ਮੱਤਾ ਦਿੰਦਾ ਆਹ ਹੋ ਪੁੱਤਾ ਜਿਵੇਂ ਉਹ ਚਲਾਉਂਦੀ ਆ ਉਹਦੇ ਸਾਹਬ ਨਾਲ ਹੀ ਚੱਲਦਾ ਆਉਂਦੀ ਨੇ ਤਾਂ ਮੁੱਠੀ ਚ ਕਰ ਲਿਆ ਖਬਰ ਕੀ ਸਰਚ ਪਾਇਆ ਇਹਦੇ ਹੋ ਗਿਆ ਉੱਠ ਕੀ ਹੋਇਆ ਤੈਨੂੰ ਮੈਂ ਕੀ ਹੋਣਾ ਇਹਨੂੰ ਡਰਾਮੇ ਕਰਦੀ ਹੋ ਐਡੀ ਕੀ ਇਹ ਕੋਠੇ ਤੋਂ ਡਿੱਗ ਪਈ ਕੀ ਹੋ ਗਿਆ ਕੀ ਹੋ ਗਿਆ ਲਈਆ ਚਲ ਉੱਠ ਖੜੀ ਕੇ ਮੈਂ ਠੀਕ ਆ ਹੁਣ ਹਾਂਜੀ ਠੀਕ ਆ ਮੈਂ ਅਰੈਸਟ ਕਰ ਤੈਨੂੰ ਕੋਈ ਗੱਲ ਦੱਸਾਂ ਵੈਸੇ ਹਾਂਜੀ ਕਿਰਨ ਤੂੰ ਮਾਂ ਬਣਨ ਵਾਲੀ ਆ ਸੱਚੀ ਨਾਲੇ ਮੇਰੀ ਗੱਲ ਸੁਣ ਡਾਕਟਰ ਨੇ ਇਹ ਕਿਹਾ ਆ ਵੀ ਹੁਣ ਜਿਆਦਾ ਤੋਂ ਜਿਆਦਾ ਰੈਸਟ ਕਰਨੀ ਆ ਕੋਈ ਜਿਆਦਾ ਕੰਮ ਕਾਰ ਨਹੀਂ ਕਰਨਾ ਹੈਗਾ ਹਾਂਜੀ ਠੀਕ ਹੈ ਪਰ ਸਾਰਾ ਦਿਨ ਤਾਂ ਰੈਸਟ ਵੀ ਨਹੀਂ ਹੁੰਦੀ ਨਾ ਮੈਂ ਤਾਂ ਪਈ ਪਈ ਬੋਰ ਹੋ ਜਾਇਆ ਕਰੂੰਗੀ ਉਹ ਨਾਲੇ ਜੀ ਮੈਂ ਥੋੜਾ ਬੋਤਾ ਕੰਮ ਨਾ ਕਰਾਇਆ ਤਾਂ ਮੰਮੀ ਜੀ ਨੂੰ ਕੱਲਿਆਂ ਨੂੰ ਔਖਾ ਹੋ ਜਾਣਾ ਉਹ ਕਿਦਰੇ ਨਹੀਂ ਹੁੰਦਾ ਮੰਮੀ ਨੂੰ ਔਖਾ ਨਾਲੇ ਤੂੰ ਬੋਰ ਕਿਉਂ ਹੋਏਂਗੀ ਮੈਂ ਹੈਗਾ ਨਾ ਤੇਰੇ ਕੋਲ ਟੈਨਸ਼ਨ ਨਾ ਲੈ ਆਨਸਾਰ ਨਾ ਸਭ ਤੋਂ ਪਹਿਲਾਂ ਇਹ ਖੁਸ਼ਖਬਰੀ ਮੈਂ ਮੰਮੀ ਨੂੰ ਦੱਸੀ ਸੀਗੀ ਖੁਸ਼ ਹੋ ਗਈ ਸੀਗੀ ਉਹ ਵੀ ਹੁਣ ਤੂੰ ਧਿਆਨ ਰੱਖਣਾ ਆਪਣਾ ਦਿਮਾਗ 'ਚ ਬਿਠਾ ਲੈ ਇਹ ਗੱਲ ਡਰੈਸਟ ਕਰਨੀ ਹੈ ਜਿਆਦਾ ਤੋਂ ਜਿਆਦਾ ਤੇ ਨਾਲੇ ਜੇ ਤੈਨੂੰ ਕੋਈ ਚੀਜ਼ ਚਾਹੀਦੀ ਆ ਮੈਨੂੰ ਦੱਸ ਕੁਛ ਖਾਣਾ ਆਦਨੇ ਤੇਰੇ ਲਈ ਲੈ ਕੇ ਆਵਾਂ ਨਹੀਂ ਨਹੀਂ ਸਿੱਖਾ ਤੂੰ ਬਣਾ ਕੇ ਲੈ ਕੇ ਆਉਗੇ ਨਾਲੇ ਤੇ ਮੈਂ ਆਪ ਕਾ ਸਕਦੀ ਹਾਂ ਕੰਮ ਛੋਟਾ ਜਿਹਾ ਤਾਂ ਕੰਮ ਹੈ ਇਹ ਬੜਾ ਨਾ ਕੋਈ ਭਾਰੀ ਭਰ ਕੰਮ ਹੈ ਫਿਰ ਜੇ ਸਾਰਾ ਕੁਝ ਤੂੰ ਆਪੇ ਕਰਨਾ ਆ ਫਿਰ ਬੁਲਾਇਆ ਵੀ ਨਾ ਕਰ ਮੈਨੂੰ ਆਪੇ ਇਕੱਲੀ ਉਹ ਗੱਲੇ ਮਾਰ ਲਿਆ ਕਰ ਖੁਦ ਨਾਲ ਲੈ ਇੱਕ ਤਾਂ ਤੁਸੀਂ ਮੰਨਦੇ ਨਹੀਂ ਅੱਛਾ ਠੀਕ ਐ ਚਾਹ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਓ ਆ ਇਹ ਬਣੀਆ ਨਾ ਗੱਲ ਪਾ ਕੇ ਲੈਣਾ ਲੰਗਲਾ ਚੀ ਆਲੀ ਤੈਨੂੰ ਚਾਹ ਬਲਾਨਾ ਅੱਜ ਮਨਿੰਦਰ ਉਠਾ ਸੱਚਾ ਚਾਹ ਪੀ ਲੈ ਫਿਰ ਦਵਾਈ ਲੈ ਲਈ ਲਿਆਓ ਜੀ ਮੈਂ ਤਾਂ ਨਾ ਚੱਕਰ ਵੀ ਆਈ ਜਾਂਦੇ ਆ ਮੈਂ ਤੁਹਾਨੂੰ ਐਂ ਕਹਿੰਦੀ ਸੀ ਅੱਜ ਨਾ ਬ੍ਰੇਕਫਾਸਟ ਬਾਹਰੋਂ ਲੈ ਆਓ ਮੇਰੇ ਤੋਂ ਨੀ ਕੁਝ ਬਣਨਾ ਚੱਲ ਕੋਈ ਗੱਲ ਨਹੀਂ ਤੂੰ ਦਵਾਈ ਲੈ ਕੇ ਨਾ ਰੈਸਟ ਕਰ ਮੈਂ ਬਾਹਰੋਂ ਪਰੌਂਠੇ ਫੜ ਲਿਆਉਣਾ ਠੀਕ ਹੈ ਜੀ। ਪੋਤ ਮਨਿੰਦਰ ਮਨਿੰਦਰ ਪੁੱਤ ਮੰਮੀ ਆ ਜਾਓ ਆ ਜਾਓ ਮੰਮੀ ਕੀ ਹੋਇਆ ਤੈਨੂੰ ਠੀਕ ਤਾਂ ਹੈ ਪੁੱਤ ਮੈਂ ਤਾਂ ਨਾ ਜਦੋਂ ਤੇਰਾ ਫੋਨ ਗਿਆ ਮੇਰੇ ਤਾਂ ਹਲਕ ਥੱਲੇ ਰੋਟੀ ਨਹੀਂ ਉਤਰੀ ਪਹਿਲੀ ਵਸ ਫੜ ਕੇ ਆ ਗਈ ਮੈਂ ਤਾਂ ਮੰਮੀ ਠੰਡ ਲੱਗ ਗਈ ਨਾਲੇ ਬੁਖਾਰ ਹੋ ਗਿਆ ਉਹ ਤਾਂ ਦਵਾਈ ਲਈ ਆ ਡਾਕਟਰ ਨੂੰ ਵੀ ਦਿਖਾ ਜਾਂਦਾ ਹੁਣ ਤਾਂ ਫਰਕ ਆ ਕੋਸੀਆਲੀ ਸਾਸਰੀ ਘਰ ਪੁੱਤ ਜਾਂਦਾ ਵਸਦਾ ਮम्मी ਤੁਸੀਂ ਕਾ ਨੂੰ ਠੰਡ ਚ ਐ ਹੋ ਹੁਣ ਤਾਂ ਮਨਿੰਦਰ ਠੀਕ ਆ ਲੈ ਪੁੱਤ ਜਦੋਂ ਤੀ ਪੁੱਤ ਦੀ ਕੋਈ ਐਹੀ ਜੀ ਖਬਰ ਪਾਗ ਜੇ ਫਿਰ ਮਾਂ ਪਿਓ ਤੋਂ ਕਿੱਥੇ ਖੜਿਆ ਜਾਂਦਾ ਦੇਖੇ বিনা ਜੇ ਤੁਸੀਂ ਐਂ ਕਰੋ ਮੰਮੀ ਅਸਤੇ ਨਾ ਬਾਹਰ ਰੋਟੀ ਫੜ ਲਿਓ ਮੰਮੀ ਵੀ ਭੁੱਖੇ ਆਏ ਹੋਣੇ ਆ ਹਾਂ ਉਹ ਤਾਂ ਮੈਂ ਜਾਨਣਾ ਕੋਈ ਨਹੀਂ ਫੜ ਲਿਆ ਨਾ ਤੁਸੀਂ ਕਰੋ ਗੱਲਾਂ ਹਾਂਜੀ ਲੈ ਕਿੱਡਾ ਲੈ ਇੱਕ ਜਵਾਈ ਹੈ ਮੇਰਾ ਹਾਂ ਮੰਮੀ ਅੰਤਨ ਤਸਵੀਰ ਦਾ ਸਾਰਾ ਕੰਮ ਇਹੀ ਕਰੀ ਜਾਂਦੇ ਆ ਆ ਮੇਰੀ ਸੱਸ ਤਾਂ ਗਈ ਹੋਈ ਆਪਦੇ ਪੇਕੇ ਮੂੰਹ ਚੱਕ ਕੇ ਲੈ ਸੱਸ ਤੇਰੀ ਦੋ ਸਾਲ ਨੂੰ ਮਰ ਜੂਗੀ ਪੈਸੇ ਨਾ ਪੈਸਾ ਖੁੱਲੋਂ ਮ ਖੁੱਲਾ ਮੁੰਡਾ ਦਿੱਥੋਂ ਬਾਹਰ ਨਹੀਂ ਹਾਂ ਮੰਮੀ ਐ ਤਾਂ ਮੇਰਾ ਪੂਰਾ ਧਿਆਨ ਰੱਖਦੇ ਆ ਇਹ ਐਂ ਪਾंदे ਹੁੰਦੇ ਨੇ ਨਾ ਇਹਨਾਂ ਨੂੰ ਸੁੱਕਣ ਹੈ ਨਾ ਹਾਂਜੀ ਐਂ ਹੀ ਪਾਉਂਦੇ ਨੇ ਕਿਵੇਂ ਤੀਵੀਂ ਵਾਲੇ ਕੰਮ ਕਰ ਨਾ ਕਰਿਆ ਤੀਵੀਂ ਮਹਾਰਾਣੀ ਤੈਨੂੰ ਖੜੀ ਦੇਖਣ ਲੱਗ ਰਹੀ ਐ ਆਹੀ ਗੱਸ ਰਹਿੰਦੀ ਸੀ ਕੱਟਦੀ ਉਹ ਵੀ ਓ ਮੰਮੀ ਕੀ ਹੋ ਗਿਆ ਤੈਨੂੰ ਮਾਂ ਤੈਨੂੰ ਪਤਾ ਤਾਂ ਸਹੀਆ ਕਰਨ ਕਿਹੜੇ ਹਾਲ ਚਾ ਜੇ ਮੈਂ ਇਹਦੀ ਹੈਲਪ ਕਰਤੀ ਕੀ ਹੋ ਗਿਆ ਇੰਨੇ ਚ ਬੇਲੀ ਬੈਠਾ ਸੀਗਾ ਉਦਾਂ ਵੀ ਤਾਂ ਮੈਂ ਲੈ ਤੈਨੂੰ ਜੰਮਿਆ ਪਾਲਿਆ ਪੜਾਇਆ ਐਂ ਜਿਤ ਕਰੇਗਾ ਮਾਂ ਮੁਰੇ ਕਿਵੇਂ ਲੱਗਿਆ ਬੋਲਣਾ ਕੋਈ ਗੱਲ ਨਹੀਂ ਮੰਮੀ ਜੀ ਮੈਂ ਕੰਮ ਕਰ ਦਿੰਨੀ ਆ ਆਹੋ ਹੁਣ ਤਾਂ ਤੂੰ ਕਰੇਂਗੀ ਹੋਈ ਨਾ ਮਾਪੋਤਾ ਚ ਫਰਕ ਪਾਉਣ ਵਾਲੀ ਕੋਈ ਕਸਰ ਨਾ ਛੱਡੀ ਐਡੀ ਕੰਮ ਕਰਨ ਵਾਲੀ ਸੀ ਪਹਿਲੇ ਹੀ ਕਰ ਲੈਂਦੀ ਮੁੰਡੇ ਤੋਂ ਕਰਾਉਂਦੀ ਆ ਕੰਮ ਹੁਣ ਬਣਦੀ ਐ ਚੰਗੀ ਹੂੰ ਸ਼ਰਮ ਤਾਂ ਨਹੀਂ ਆਉਂਦੀ ਕਿਰਨ ਨੂੰ ਮम्मी ਨੇ ਗੱਲਾਂ ਦਾ ਗੁੱਸਾ ਨਾ ਕਰੀ ਉਹ ਮम्मी ਦਾ ਸੁਭਾਅ ਐ ਇਦਾਂ ਦਾ ਉਹ ਮੈਂ ਕਰ ਰਿਆ ਆ ਨਾ ਕਿਉਂ ਟੈਨਸ਼ਨ ਲਈਏ ਤੈਨੂੰ ਤੂੰ ਹੋਰ ਦੱਸ ਕੀ ਕਰਨਾ ਐ ਕੋਦੋ ਕੰਮ ਮੈਨੂੰ ਆ ਜਾ ਫਿਰ ਮੈਂ ਜਾਣਾ ਐ ਮੈਨੂੰ ਕੋਦੋ ਕੰਮ ਹੋਰ ਕਰਵਾ ਲੈਣਾ ਕਰਵਾਣਾ ਆ ਜਾ करती पट्टी मेस चक ला चुक लैया ਕੱਲ ਫੋਨ ਤੇ ਰੋ ਰਹੀ ਸੀ ਤੈਨੂੰ ਕਿਸੇ ਨੇ ਕੁਝ ਕਿਹਾ ਹਾਂ ਮੰਮੀ ਸਾਨੂੰ ਕਿਉਂ ਬੁਲਾਇਆ ਇੱਥੇ ਕੀ ਗੱਲ ਹੋ ਗਈ ਹਾਏ ਮੇਰੀ ਧੀ ਕਿੰਨੀ ਸੋਹਣੀ ਲੱਗਦੀ ਐ ਜੀਨ ਟੌਪ 'ਚ ਅੱਜ ਕੱਲ ਤਾਂ ਪੁੱਤ ਰਵਾਜ ਐ ਇਹ ਪਾਇਆ ਕਰ ਉਹ ਤਾਂ ਠੀਕ ਐ ਮੰਮੀ ਪਰ ਤੂੰ ਗੱਲ ਦੱਸ ਸਾਨੂੰ ਕਿਉਂ ਬੁਲਾਇਆ ਤੂੰ ਪੁੱਤ ਮੈਨੂੰ ਤਾਂ ਬਹੁਤ ਤੰਗ ਕਰਖ ਇਹਨਾਂ ਨੇ ਆ ਜੱਗੀ ਤਾਂ ਨਾ ਜੋਰੋ ਦਾ ਗਲਾਮ ਬਣਿਆ ਫਿਰਦਾ ਮੇਰੀ ਤਾਂ ਕੋਈ ਗੱਲ ਨਹੀਂ ਸੁਣਦਾ ਜੱਗੀ ਤਾਂ ਜਮਾ ਤੀਮੀ ਦੇ ਥੱਲੇ ਲੱਗ ਗਿਆ ਮੰਮੀ ਉਹ ਕਿਹੜਾ ਨਵਾਂ ਲੱਗਿਆ ਉਹ ਤਾਂ ਸ਼ੁਰੂ ਤੋਂ ਹੀ ਉਹਦੀ ਸੁਣਦਾ ਬਾਕੀ ਡੰਗਰ ਤਾਂ ਦੀਂਦਾ ਹੀ ਨਹੀਂ ਆ ਹੋਰ ਨਾਲੇ ਜਦੋਂ ਦਾ ਵਿਆਹ ਹੋਇਆ ਹੁਣ ਤਾਂ ਮੇਰੀ ਵੀ ਇੱਜ਼ਤ ਜੀ ਘਟ ਕਰਦਾ ਮੰਮੀ ਤੂੰ ਐਂ ਕਰ ਸੱਦ ਵੀਰੇ ਨੂੰ ਅੱਜ ਆਪਾਂ ਇੱਕ ਪਾਸਾ ਕਰ ਹੀ ਲਵਾਂਗੇ ਪੁੱਛਦੇ ਆਂ ਵੀ ਦੋਨੋਂ ਨੂੰ ਕੀ ਪ੍ਰੋਬਲਮ ਉਹ ਕੀ ਕਾਮਾ ਰੌਲੀ ਪਾਈ ਆ ਲੈ ਆ ਗਿਆ ਭਣੇ ਮੈਂ ਮੈਨੂੰ ਦੱਸੋ ਕੀ ਗੱਲ ਆ ਕਿਹੜਾ ਇੱਕ ਪਾਸਾ ਕਰਦਾ ਐ ਲੈ ਕਰ ਲੈਨੇ ਅੱਜ ਕਿਹੜੇ ਇੱਕ ਪਾਸਾ ਕਰਨਾ ਦੱਸੋ ਮੈਨੂੰ ਦੇਖ ਲੈ ਕਿਵੇਂ ਬੋਲਦਾ ਆਪਦੀ ਭੈਣ ਨੂੰ ਆਖੇ ਕਾਮਾ ਰੌਲੀ ਪਾਈ ਆ ਨਾ ਸਾਸਤਰੀ ਕਾਲ ਨਾ ਕੋਈ ਫਤੇ ਐਨੀ ਕਾ ਅਕਲ ਐਨੂੰ ਪੜੇ ਲਿਖੇ ਨੂੰ ਮਾ ਪੈਣ ਦਾ ਡੇਲੀ ਉਹ ਇੱਥੇ ਆਣਾ ਜਾਣਾ ਲੱਗਿਆ ਰਹਿੰਦਾ ਆ ਪਿੱਛੇ ਸੱਸ ਕੰਮ ਕਰ ਲੈਂਦੀ ਆ ਨਾ ਰੋਜ਼ ਕਿਹੜੀ ਸਾਸਤਰੀ ਕਾਲ ਹੁੰਦੀ ਆ ਨਾਲੇ ਘਰ ਦੇ ਮੈਂਬਰਾਂ ਨੂੰ ਵੀਰੇ ਤੂੰ ਕਹਿਣਾ ਕੀ ਚਾਹਣਾ ਇਹੋ ਕਹਿਣਾ ਚਾਹਣਾ ਪੈਣੇ ਤੈਨੂੰ ਕਿਸੇ ਦੇ ਘਰ ਕਲੇਸ਼ ਪਵਾਉਣ ਨਾਲੋਂ ਨਾ ਜੇ ਤੂੰ ਆਪਣਾ ਘਰ ਸੰਭਲੇ ਤਾਂ ਜ਼ਿਆਦਾ ਵਧੀਆ ਨਾਲੇ ਸੱਸ ਖੁਸ਼ ਰਹੂਗੀ ਤੇਰੀ ਉਹ ਤੂੰ ਚਾਹਣਾ ਕੀ ਆ ਹੁਣ ਅਸੀਂ ਇੱਥੇ ਨਾ ਆਈਏ ਜੀ ਸੱਦ ਕੇ ਆਓ ਬਾਈ ਜੀ ਮੈਂ ਤੁਹਾਨੂੰ ਆਣ ਤੋਂ ਨਹੀਂ ਰੋਕ ਰਿਆ ਪਰ ਕਿਸੇ ਦੇ ਘਰੇ ਆ ਕੇ ਨਾ ਕਲੇਸ਼ਨ ਆ ਪਵਾਓ ਨਾਲੇ ਸੋਚ ਕੇ ਦੇਖੋ ਰੱਬ ਨਾ ਕਰੇ ਜੇ ਕੰਮ ਕਰਦੀ ਨਾਲ ਕਰਨ ਨਾਲ ਕੁਝ ਹੋ ਜਵੇ ਉਹ ਨੀਕੀ ਹੋ ਜਵੇ ਜੇ ਕੋਈ ਕੌਣ ਜ਼ਿੰਮੇਵਾਰ ਆ ਬਸ ਵੀਰੇ ਆਹੀ ਕਮੀ ਰਹਿ ਗਈ ਸੀ ਕਰ ਗਿਆ ਤੂੰ ਵੀ ਬਗਾਨੇ ਵਾਲੀ ਆਪਾਂ ਭਾਬੀ ਪਿੱਛੇ ਲਾ ਕੇ ਆਪਦੀ ਭੈਣ ਦੀ ਬੇਇੱਜ਼ਤੀ ਕਰਦਾ ਭੈਣਾਂ ਤੇ ਭਾਈ ਇੱਜ਼ਤ ਕਰਦੇ ਹੁੰਦੇ ਆ ਤੇ ਤੂੰ ਸਿੱਧੇ ਬੋਲਣ ਲੱਗ ਗਿਆ ਆਹੋ ਪੁੱਤ ਆਪਾਂ ਕੀ ਲੱਗੇ ਇਹਦੇ ਇਹਦੇ ਲਈ ਤਾਂ ਉਹੀ ਐ ਸਭ ਕੁਝ ਕੱਲ ਦੀ ਆਈ ਨਾਲੇ ਮਾਂ ਜਦੋਂ ਤੇਰਾ ਜਵਾਈ ਤ੍ਰੀਤੀ ਦਾ ਕਰਦਾ ਆ ਉਦੋਂ ਤਾਂ ਤੂੰ ਬੜੀ ਖੁਸ਼ ਹੋਣੀ ਆ ਵੀ ਇਹੋ ਜਿਹਾ ਜਵਾਈ ਰੱਬ ਸਭ ਨੂੰ ਦਵੇ ਫਿਰ ਤੂੰ ਐ ਕਿਉਂ ਸੋਚਦੀ ਵੀ ਉਹ ਵੀ ਤਾਂ ਕਿਸੇ ਨੇ ਮੇਰੇ ਨਾਲ ਵਿਆਹ ਕੀ ਤੋਰੀ ਆ ਕੱਟੇ ਪਸ਼ੂਆਂ ਵਾਲਾ ਕੰਮ ਥੋੜੀ ਆ ਵੀ ਸਾਰਾ ਦਿਨ ਕੰਮ ਕਰਾਈ ਚੱਲੋ ਉਸ ਤੋਂ ਮੈਂ ਅਜੇ ਤੱਕ ਤੁਹਾਨੂੰ ਕਦੇ ਕੁਝ ਬੋਲਿਆ ਨਹੀਂ ਸੀ ਪਰ ਹੁਣ ਬਹੁਤ ਹੋ ਗਿਆ ਨਾਲੇ ਮਨਿੰਦਰ ਜਦੋਂ ਤੁਹਾਨੂੰ ਬੁਖਾਰ ਚੜਿਆ ਸੀ ਉਦੋਂ ਤੂੰ ਫੋਨ ਕਰਕੇ ਝੱਟ ਬੁਲਾ ਲਿਆ ਸੀ ਆਪਣੀ ਮਾਂ ਨੂੰ ਕਦੇ ਆਪਣੀ ਪਰਜਾਈ ਦਾ ਪਤਾ ਲਿਆ ਇਸ ਹਾਲ ਚ ਇਸ ਟਾਈਮ ਉਸ ਨੂੰ ਆਪਣੇ ਸਭ ਦੇ ਸਾਥ ਦੀ ਲੋੜ ਆ ਤੁਸੀਂ ਤਾਂ ਉਹਦਾ ਕਰਦੇ ਨਹੀਂ ਹੈਗੇ ਜੇ ਮੈਂ ਕਰਦਾ ਆ ਤਾਂ ਤੁਸੀਂ ਮੈਨੂੰ ਕਹਿੰਦੇ ਮੈਂ ਜੂਰੂ ਦਾ ਗੁਲਾਮ ਆ ਬਸ ਕਰੋ ਜੀ ਮੇਰੇ ਕਰਕੇ ਨਾ ਲੋੜੋ ਤੁਸੀਂ ਸਾਰੇ ਇੱਥੇ ਸਭ ਠੀਕ ਆ ਉਹ ਤੂੰ ਚੁੱਪ ਕਰ ਕਰਨ ਬਗਾਨਾ ਕੋਈ ਨਹੀਂ ਹੁੰਦਾ ਮਾ ਸਭ ਆਪਣੀ ਹੁੰਦੇ ਆ ਪਰ ਤੁਸੀਂ ਲੋਕ ਆਪਣੀ ਸੋਚ ਬਦਲੋ ਆ ਹੁਣ ਮਨਿੰਦਰ ਵੀ ਤਾਂ ਜੀਨ ਟੌਪ ਪਾਈ ਫਿਰਦੀ ਆ ਇਹ ਤਾਂ ਹੁਣ ਤੈਨੂੰ ਬਹੁਤ ਚੰਗੀ ਲੱਗਦੀ ਆ ਉਸ ਦਿਨ ਕਰਨ ਨੇ ਪਾਲੀ ਸੀਗੀ ਤਾਂ ਤੈਨੂੰ ਘਰ ਦੀ ਇੱਜ਼ਤ ਤੇ ਆ ਗਈ ਸੀ ਤੇitho ਆਪਦੀ ਭੈਣ ਦੀ ਖੁਸ਼ੀ ਜਰੀ ਨਹੀਂ ਜਾਂਦੀ ਵਧੀਆ ਗੱਲ ਹੈ ਜੇ ਪਰੌਣਾ ਉਹਦਾ ਕਰਦਾ ਮੇਰੀ ਤੀ ਸੌਖੀ ਵਸਦੀ ਆ ਆਪਦੇ ਘਰੇ ਉਹ ਬਾਈ ਐਸੀ ਨਹੀਂ ਆਉਂਦੇ ਹੁਣ ਤੁਸੀਂ ਖੁਸ਼ ਰਹੋ ਆਪਦੇ ਘਰੇ ਅਸਤਾ ਤੁਹਾਨੂੰ ਬੁਰੇ ਲੱਗਦੇ ਆ ਚੱਲ ਮਨਿੰਦਰ ਚੱਲੀਏ ਵਾਦੂ ਇੱਜ਼ਤ ਹੋ ਗਈ ਹੁਣ ਮੈਂ ਕੀ ਗਲਤ ਬੋਲਿਆ ਬਾਈ ਜੀ ਮੈਂ ਤਾਂ ਬਸ ਥੋੜੀਆਂ ਅੱਖਾਂ ਖੋਲੀਆਂ ਨੇ ਨਾਲੇ ਤੁਸੀਂ ਵੀ ਤਾਂ ਭੈਣ ਦਾ ਕਿੰਨਾ ਕਰਦੇ ਹੋ ਉਹ ਇਸ ਨੂੰ ਇੱਜ਼ਤ ਕਰਨਾ ਕਹਿੰਦੇ ਨੇ ਕੋਈ ਗੁਲਾਮੀ ਨਹੀਂ ਹੈਗੀ ਇਹ ਨਾਲੇ ਜੇ ਮੈਂ ਜੋਰੂ ਦਾ ਗੁਲਾਮ ਆ ਫਿਰੇਸ ਸਾਹਿਬ ਨਾਲ ਤਾਂ ਤੁਸੀਂ ਵੀ ਜੋਰੂ ਦੇ ਗੁਲਾਮ ਹੋ ਤੁਸੀਂ ਵੀ ਤਾਂ ਖਿਆਲ ਰੱਖਦੇ ਹੋ ਮਨਿੰਦਰ ਦਾ ਉਹ ਵੀ ਤਾਂ ਕਿਸੇ ਦੀ ਧੀ ਆ ਜਿਸ ਦਾ ਮੈਂ ਖਿਆਲ ਰੱਖਦਾ ਆ ਉਹਨੂੰ ਤੁਸੀਂ ਐਨਾ ਬੁਰਾ ਚੰਗਾ ਬੋਲਦੇ ਹੋ ਉਹੀ ਜੇ ਥੋਡੀ ਧੀ ਦਾ ਖਿਆਲ ਤੁਹਾਡਾ ਜਵਾਈ ਰੱਖਦਾ ਉਹ ਤੁਹਾਨੂੰ ਚੰਗਾ ਲੱਗਦਾ ਜੇ ਮੈਂ ਰੱਖਦਾ ਆ ਤਾਂ ਮੈਂ ਤੁਹਾਨੂੰ ਬੁਰਾ ਲੱਗਦਾ ਆ ਜੇ ਮੈ ਤੁਹਾਨੂੰ ਐਨੀ ਬੁਰਾ ਲੱਗਦਾ ਆ ਨਾ ਮੈਂ ਮੈਂ ਘਰ ਛੱਡ ਕੇ ਹੀ ਭੱਜ ਜੰਦਾ ਕਿਤੇ ਕਿਰਾਏ ਤੇ ਰਹਿਣ ਲੱਗ ਜੰਨਾ ਆ ਫਿਰ ਰਹਿ ਲਿਓ ਤੁਸੀਂ ਇੱਥੇ ਆਪਣਾ ਖੁਸ਼ ਰਹੋ ਮੈਂ ਕਿਸੇ ਦੀ ਆਤਮਾ ਦੁਖੀ ਨਹੀਂ ਕਰਨਾ ਚਾਹੁੰਦਾ ਕਿਉਂ ਮਾਂ ਮਨਿੰਦਰ ਨੂੰ ਵੀ ਤਾਂ ਤੂੰ ਕਹਿੰਦੀ ਸੀ ਵੀ ਅੱਡ ਹੋ ਜਾ ਬੁੜੀ ਦਾ ਫਾਹਾ ਵੱਡੋ ਹੁਣ ਜੇ ਇਹੀ ਗੱਲਾਂ ਮੈਂ ਤੈਨੂੰ ਕਈਆਂ ਨੇ ਕਿਵੇਂ ਲੱਗਦਾ ਆ ਨਾ ਪੁੱਤ ਘਰ ਛੱਡ ਕੇ ਜਾਣ ਦੀ ਗੱਲ ਨਾ ਕਰ ਹਾਂ ਫਰਕ ਤਾਂ ਮੈਂ ਕਰਿਆ ਨੂ ਤੇ ਧੀ ਚ ਆਵਦੀ ਧੀ ਤੇ ਤਾਂ ਮੈਂ ਕੰਡਾ ਵੱਜੇ ਤੋਂ ਵੀ ਭਜਦੀ ਆ ਪਰ ਨੂ ਉਹਨੂੰ ਕਦੇ ਪਾਣੀ ਦਾ ਗਲਾਸ ਵੀ ਨਹੀਂ ਪੁੱਛਿਆ ਨਾਲੇ ਐਸ ਹਾਲ ਚੇ ਖਾਂ ਵੀਰੇ ਗਲਤੀ ਤਾਂ ਹੋਈ ਆ ਮੈਂ ਇੱਕ ਔਰਤ ਹੋ ਕੇ ਔਰਤ ਨੂੰ ਤਕਲੀਫ ਨਹੀਂ ਸਮਝ ਸਕੀ ਭਾਬੀ ਮੈਨੂੰ ਮਾਫ ਕਰ ਦੋ ਹੈ ਮਨਿੰਦਰ ਤੂੰ ਮੇਰੇ ਪਿਆਰ ਦਾ ਆਸ ਲਿਆ ਦਿੱਤਾ ਤੂੰ ਮੇਰੀ ਮਾਂ ਨੂੰ ਮੇਰੇ ਤੋਂ ਦੂਰ ਕਰਨਾ ਚਾਹਿਆ ਆਪਣੀ ਨੂੰ ਨੇੜੇ ਰੱਖਦੀਆਂ ਵਾਹ ਵੀ ਵਾਹ ਮੈਂ ਕੀ ਬੋਲਾਂ ਜੱਗੀ ਬਾਈ ਤੂੰ ਮੇਰੇ ਤੋਂ ਛੋਟਾ ਹੋ ਕੇ ਵੀ ਇੰਨੀ ਵੱਡੀ ਸੋਚ ਰੱਖਦਾ ਆਂ ਬਸ ਰੱਬ ਤੇਰੇ ਵਰਗਾ ਪੁੱਤ ਭਾਈ ਤੇ ਘਰ ਵਾਲਾ ਸਭ ਨੂੰ ਦੇ ਜਿਹੜਾ ਸਭ ਨੂੰ ਜੋੜ ਕੇ ਰੱਖਦਾ ਆ ਪੁੱਤ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ ਮੈਨੂੰ ਮਾਫ ਕਰ ਦੇ ਤੇ ਆ ਬੈਠ ਹੋਰੇ ਮੇਰੇ ਕੋਲ ਆਇ ਤੋ ਪੁੱਤ ਤੂੰ ਵੀ ਮੇਰੀ ਧੀ ਐ ਜਿਹੜੀ ਮੇਥੋਂ ਗਲਤੀ ਹੋਈ ਐ ਨਾ ਮੈਨੂੰ ਮਾਫ ਕਰ ਦੇ ਮੇਰੀ ਧੀ ਬਣ ਕੇ ਆਇ ਤੋ ਮੈਨੂੰ ਦੋਨੇ ਇੱਕੋ ਬਰਾਬਰੋਂ ਪੁੱਤ ਵੀਰੇ ਅੱਜ ਤੋਂ ਨਾ ਮੈਂ ਸਭ ਦੀ ਕਦਰ ਕਰਿਆ ਕਰੂੰਗੀ ਤੇ ਵੱਡਿਆਂ ਦਾ ਸਤਿਕਾਰ ਕਰਿਆ ਕਰੂੰਗੀ ਵਧੀਆ ਗੱਲ ਆ ਪੈਣੇ ਮੈ ਤਾਂ ਬਸ ਤੁਹਾਨੂੰ ਸਮਝਾਣਾ ਹੀ ਜਾਂਦਾ ਸੀਗਾ ਜੇ ਤੂੰ ਸਮਝ ਗਈਆਂ ਤਾਂ ਵਧੀਆ ਗੱਲ ਆ ਬਾਕੀ ਜੇ ਮੇਰੇ ਵੱਲੋਂ ਕਿਸੇ ਨੂੰ ਠੇਸ ਪਹੁੰਚੀ ਆ ਤਾਂ ਹੱਥ ਜੋੜ ਕੇ ਮਾਫੀ ਆ ਮੇਰੇ ਵੱਲੋਂ ਹਾਂਜੀ ਕਿਦਾਂ ਲੱਗੀ ਇਹ ਕੰਪੈਰੀਜ਼ਨ ਵਾਲੀ ਵੀਡੀਓ ਤੁਹਾਨੂੰ ਉਮੀਦ ਕਰਦਾ ਵਧੀਆ ਲੱਗੀ ਹੋਊਗੀ ਜਿਹੜੇ ਵੀ ਮਾਪੇ ਆਪਣੇ ਧੀਆ ਪੁੱਤਾਂ 'ਚ ਫਰਕ ਕਰਦੇ ਨੇ ਉਹ ਨਾ ਕਰਿਆ ਕਰੋ ਇਸ ਕਨਸੈਪਟ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਇਹ ਵੀਡੀਓ ਬਣਾਈ ਸੀਗੀ ਸੋ ਉਮੀਦ ਕਰਦਾ ਸਭ ਨੂੰ ਇਹ ਵਧੀਆ ਲੱਗੀ ਹੋਊਗੀ ਜੇ ਵਧੀਆ ਲੱਗੀ ਆ ਤਾਂ ਇਸ ਨੂੰ ਸ਼ੇਅਰ ਕਰਿਓ ਹੋਰ ਤੁਹਾਡੇ ਕੀ ਵਿਚਾਰ ਨੇ ਕਿਦਾਂ ਦੇ ਕਨਸੈਪਟ ਅਸੀਂ ਲੈ ਕੇ ਆਈਏ ਤੁਸੀਂ ਉਹ ਵੀ ਸਾਨੂੰ ਦੱਸਿਓ ਅਗਲਾ ਕਨਸੈਪਟ ਵੀ ਸਾਡਾ ਕੰਪੈਰੀਜ਼ਨ ਤੇ ਆ ਪਰ ਕਿਸ ਰਿਸ਼ਤਿਆਂ ਨੂੰ ਲੈ ਕੇ ਕੰਪੈਰੀਜ਼ਨ ਤੇ ਆ ਉਹ ਤੁਹਾਨੂੰ ਆਉਣ ਵਾਲੀ ਵੀਡੀਓ ਦੇਖ ਕੇ ਹੀ ਪਤਾ ਲੱਗੂਗਾ ਤੋ ਸਾਰੇ ਜਣੇ ਅਗਲੀ ਵੀਡੀਓ ਨੂੰ ਵੀ ਦੇਖਿਓ ਪਿਆਰ ਦਿਓ ਪਰ ਫਿਲਹਾਲ ਇਸ ਵੀਡੀਓ ਦੇ ਉੱਤੇ ਕਮੈਂਟ ਕਰਕੇ ਜਾਓ ਕਿ ਤੁਸੀਂ ਕਿੰਦਾਂ ਦੀਆਂ ਵੀਡੀਓਜ਼ ਕਿੰਦਾਂ ਦੇ ਰਿਸ਼ਤਿਆਂ ਦੇ ਉੱਤੇ ਵੀਡੀਓਜ਼ ਚਾਹਦੇ ਹੋ ਜਾਂ ਕੋਈ ਹੋਰ ਤੁਹਾਨੂੰ ਟੌਪਿਕ ਵਧੀਆ ਲੱਗਦਾ ਆ ਤੁਸੀਂ ਉਸ ਟੌਪਿਕ ਦੇ ਵੀਡੀਓ ਚਾਹਦੇ ਹੋ ਆਪਣੀ ਰਾਏ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਲਾਈਕ ਕਰਿਓ ਸ਼ੇਅਰ ਕਰਿਓ ਤੇ ਆਪਣਾ ਪਿਆਰ ਬਣਾਈ ਰੱਖਿਓ ਮਿਲਦੇ ਆ ਤੁਹਾਨੂੰ ਅਗਲੇ ਘੈਂਟ ਜੇ ਕਨਸੈਪਟ ਦੇ ਨਾਲ ਸਤਿ ਸ਼੍ਰੀ ਅਕਾਲ